ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਬਈ ਗੱਲ ਕਰਾਂਗੇ ਆਪਾਂ ਕੋਰਟੇਵਾ ਦੇ ਨਵੇਂ ਪ੍ਰੋਡਕਟ। ਕੋਰਟੇਵਾ ਦੀ ਮੈਂ ਝੋਨੇ ਦੇ ਵਿੱਚ ਵੀਡੀਓ ਪਾਈਆਂ ਸੀ, ਹੁਣ ਕਣਕ ਦੇ ਵਿੱਚ ਨਵੀਂ ਟੈਕਨੋਲੋਜੀ, ਪੇਟੈਂਟ ਟੈਕਨੋਲੋਜੀ, ਜਿਹੜੀ ਕਿ ਸਿਰਫ ਇਹਨਾਂ ਕੋਲ ਹੀ ਆ, ਦਵਾਈ ਲੈ ਕੇ ਆਏ ਆ, ਜਿਹੜਾ ਕਿ ਬਹੁਤ ਜ਼ਿਆਦਾ ਸਮੱਸਿਆ ਨਦੀਨਾਂ ਦੀ। ਉਹ ਨਦੀਨ ਕਿਹੜੇ ਨੇ? ਚੌੜੇ ਪੱਤੇ ਵਾਲੇ। ਜਿਹੜੇ ਚੌੜੇ ਪੱਤੇ ਵਾਲੇ ਵੀ ਸੱਤ ਅੱਠ ਤਰ੍ਹਾਂ ਦੇ ਨਦੀਨ ਨੇ। ਕਿਹੜੇ ਕਿਹੜੇ ਨੇ? ਬਾਥੂ, ਪਾਲਕ, ਮੈਣਾ, ਖੰਡੀ, ਚਟਰੀ ਮਟਰੀ, ਗਾਜਰੀ ਘਾਹ ਤੇ ਆ ਦੋ ਹੋਰ ਹੁੰਦੇ ਆ, ਬਟਨ ਬੂਟੀ ਤੇ ਭਮੋਲ। ਠੀਕ ਆ, ਜਿੰਨੇ ਵੀ ਤਰ੍ਹਾਂ ਦੇ ਚੌੜੇ ਪੱਤੇ ਦੇ ਨਦੀਨ ਕਣਕ ਦੇ ਵਿੱਚ ਹੁੰਦੇ ਆ, ਜੇ ਤੁਹਾਡੇ ਵਾਹਣ ਦੇ ਵਿੱਚ ਇਹ ਸਮੱਸਿਆ ਆਉਂਦੀ ਆ ਤਾਂ ਇੱਕ ਵਾਰੀ Corteva ਐਗਰੀ ਸਾਇੰਸ ਦੀ ਨਵੀਂ ਦਵਾਈ ਪਿਕਸਾਰੋ ਆਈ ਆ, ਨਾ ਤਾਂ ਕੋਈ ਇਹਦਾ ਰੇਟ ਜ਼ਿਆਦਾ। ਐਂਡ ਤੱਕ ਪੂਰੀ ਵੀਡੀਓ ਦੇਖ ਲਿਓ, ਕੀ ਫਾਇਦਾ ਹੋਰ ਦਵਾਈਆਂ ਨਾਲ ਉਹ ਵੀ ਤੁਹਾਨੂੰ ਦੱਸ ਦਾਂਗੇ ਤੇ ਸਾਰੀ ਡਿਟੇਲ ਦੱਸਾਂਗੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਠੀਕ ਆ, ਟੈਕਨੀਕ, ਜੇ ਮੇਨ ਟੈਕਨੀਕ ਦੀ ਗੱਲ ਕਰੀਏ, ਬਾਹਲੀ ਲੰਮੀ ਨਹੀਂ ਮੈਂ ਵੀਡੀਓ ਖਿੱਚਦਾ ਹਨਾ, ਮੋਟੇ-ਮੋਟੇ ਜਿਹੇ ਪੁਆਇੰਟ ਦੱਸੂਗਾ ਤੇ ਤੁਹਾਨੂੰ ਰਿਜ਼ਲਟ ਇਹਦਾ ਮਿਲੂਗਾ, ਕਿਉਂਕਿ ਕੋਈ ਵੀ ਦਵਾਈ, ਜਿਹੜੀ ਵੀ ਨਵੀਂ ਦਵਾਈ ਲਾਂਚ ਹੁੰਦੀ ਆ, ਕੋਈ ਵੀ ਪੇਟੈਂਟ ਦਵਾਈ ਲਾਂਚ ਹੁੰਦੀ ਆ, ਉਹਦਾ ਰਿਜ਼ਲਟ ਇੱਕ ਵਾਰੀ ਤੁਹਾਨੂੰ ਮਿਲਦਾ ਹੀ ਮਿਲਦਾ। ਚਾਰ ਪੰਜ ਸਾਲਾਂ ਬਾਅਦ ਵਾਹਣ ਦੇ ਵਿੱਚ ਜਿਹੜੀਆਂ ਆਪਾਂ ਪੁਰਾਣੀਆਂ ਦਵਾਈਆਂ ਕਰਦੇ ਆ ਲਗਾਤਾਰ, ਉਹਦਾ ਰੈਜ਼ਿਸਟੈਂਸ ਰਹਿ ਜਾਂਦਾ ਫਸਲ ਦੇ ਵਿੱਚ ਵੀ ਤੇ ਵਾਹਣ ਦੇ ਵਿੱਚ ਵੀ। ਉਦੋਂ ਬਾਅਦ ਉਹ ਦਵਾਈ ਕੰਮ ਕਰਨੋਂ ਹਟ ਜਾਂਦੀ ਆ ਹਨਾ। ਤੇ ਕੁਝ ਦਵਾਈਆਂ ਇਹੋ ਜਿਹੀਆਂ ਨੇ ਜਿਹੜਾ ਝਟਕਾ ਵੀ ਮਾਰਦੀਆਂ ਕਣਕ ਨੂੰ, ਮੁੜ ਕੇ ਜਦੋਂ ਇਹ ਕਣਕ ਇੱਕ ਵਾਰੀ ਦਬ ਜੇ, ਮੁੜ ਕੇ ਉਠਾਉਣੀ ਬਹੁਤ ਔਖੀ ਹੋ ਜਾਂਦੀ ਆ। ਤਾਂ ਆਹ ਦਵਾਈ ਆ ਜਿਹੜੀ ਇਹ ਕਲੇਮ ਕਰਦੇ ਨੇ, ਲੇਬਲ ਕਲੇਮ ਆ ਵੀ ਸਾਡੇ ਆਹ ਵਾਲੀ ਆ ਇੱਕ ਦੋ ਤਿੰਨ ਚਾਰ ਪੰਜ ਛੇ, ਆਹ ਸਾਰੇ ਦੇ ਸਾਰੇ ਲੇਬਲ ਕਲੇਮ ਨੇ ਵੀ ਚਾਰ ਤੋਂ ਲੈ ਕੇ ਅੱਠ ਪੱਤਿਆਂ ਤੱਕ ਜਿਹੜਾ ਮਰਜ਼ੀ ਨਦੀਨ ਆ ਜੇ, ਬਾਥੂ, ਪਾਲਕ, ਮੈਣਾ, ਖੰਡੀ, ਚਟਰੀ ਮਟਰੀ, ਗਾਜਰੀ ਘਾਹ, ਲੇਬਲ ਕਲੇਮ ਵੀ ਛੱਡਦੀ ਨਹੀਂ ਉਹਨੂੰ, ਠੀਕ ਆ, ਤਬਾਹ ਕਰ ਦੂਗੀ। ਤੇ ਬਾਕੀ ਡੋਜ਼ ਦੀ ਜੇ ਗੱਲ ਕਰੀਏ, ਦੋ ਸੌ ਐਮ ਐਲ ਬਈ ਇਹਦੀ ਡੋਜ਼ ਆ। ਟੈਕਨੀਕ ਦੀ ਜੇ ਗੱਲ ਕਰੀਏ, ਐਰੀਲੈਕਸ ਐਕਟਿਵ ਟੈਕਨੀਕ ਦੇ ਨਾਲ ਬਣੀ ਹੋਈ ਹੈ ਇਹ ਪਿਕਜ਼ਾਰੋ ਦਵਾਈ। ਪੱਤੇ ਤੇ ਪੈ ਗਈ, ਉਹਦਾ ਨਾਸ ਆ। ਪੱਤਿਆਂ ਰਾਹੀਂ ਕੰਮ ਕਰਨਾ, ਜੜ੍ਹਾਂ ਰਾਹੀਂ ਨਹੀਂ ਕੰਮ ਕਰਨਾ। ਕੋਈ ਦਵਾਈ ਆ ਜਿਹੜੀ ਜੜ੍ਹਾਂ ਰਾਹੀਂ ਕੰਮ ਕਰਦੀ ਆ, ਇਹ ਦਵਾਈ ਪੱਤੇ ਤੋਂ ਕੰਮ ਕਰਨੀ ਆ। ਤੇ ਜਿਵੇਂ ਹੁਣ ਅੱਗੇ ਧੁੰਦ ਦੇ ਮੌਸਮ ਆਉਣਗੇ, ਧੁੰਦ ਵਾਲੇ ਮੌਸਮ ਦੇ ਵਿੱਚ ਸੌ ਪਰਸੈਂਟ ਅਸਰਦਾਰ ਹੈ। ਕਈ ਦਵਾਈਆਂ ਨੇ ਜਿਹੜੀਆਂ ਜਦੋਂ ਧੁੰਦ ਪੈ ਜਾਂਦੀ ਆ ਨਾ, ਉਹਨਾਂ ਕੰਮ ਨਹੀਂ ਕਰਦੀਆਂ ਹਨਾ, ਜਾਂ ਵਾਹਣ ਗਿੱਲਾ ਹੋਵੇ ਉਹਨਾਂ ਕੰਮ ਨਹੀਂ ਕਰਦੀਆਂ। ਇਹ ਕੰਮ ਕਰਦੀ ਆ। ਪਹਿਲੇ ਪਾਣੀ ਤੋਂ ਬਾਅਦ ਵੀ ਕਰ ਸਕਦੇ ਹੋ ਤੁਸੀਂ, ਦੂਜੇ ਪਾਣੀ ਤੋਂ ਬਾਅਦ ਵੀ ਕਰ ਸਕਦੇ ਹੋ, ਪਹਿਲੇ ਪਾਣੀ ਤੋਂ ਪਹਿਲਾਂ ਵੀ ਕਰ ਸਕਦੇ ਹੋ, ਪਰ ਤੁਹਾਡੇ ਕੋਲੇ ਕੰਡੀਸ਼ਨ ਕੀ ਆ, ਚਾਰ ਤੋਂ ਅੱਠ ਪੱਤਿਆਂ ਦਾ ਨਦੀਨ ਹੋਣਾ ਚਾਹੀਦਾ ਹੀ ਚਾਹੀਦਾ, ਠੀਕ ਆ। ਤਾਂ ਪਹਿਲਾ ਪਾਣੀ ਦਾ ਆਪਾਂ ਕਾਹਲੀ ਚ ਲਾਈ ਜਾਂਦੇ ਆ, ਕੋਈ ਪੱਚੀ ਦਿਨਾਂ ਤੇ ਲਾਤਾ, ਕੋਈ ਤੀਹ ਦਿਨਾਂ ਤੇ ਲਾਤਾ, ਤਾਂ ਮੈਂ ਰਿਕਮੈਂਡ ਕਰੂੰ ਵੀ ਪਹਿਲਾ ਪਾਣੀ ਲਾ ਕੇ ਉਦੋਂ ਬਾਅਦ ਇਹ ਦਵਾਈ ਤੁਸੀਂ ਕਰੋ। ਜੇ ਤੁਹਾਡੇ ਕੋਲੇ ਆਹ ਹੁੰਦਾ, ਚੌੜੇ ਪੱਤੇ ਵਾਲੇ ਨਦੀਨ ਹੁੰਦੇ ਆ, ਤਾਂ ਕੱਖ ਨਹੀਂ ਰਹਿਣਾ, ਠੀਕ ਆ ਬਈ। ਦੂਜੀ ਗੱਲ, ਹੁਣ ਤੁਹਾਡੇ ਕੋਲੇ ਗੁੱਲੀ ਡੰਡਾ ਆ ਗਿਆ, ਨਾਲ ਗੁੱਲੀ ਡੰਡਾ ਵੀ ਹੁੰਦਾ, ਤਾਂ ਗੁੱਲੀ ਡੰਡੇ ਦੇ ਲਈ ਤੁਸੀਂ ਟੌਪਿਕ ਤੇ ਐਕਸਲ ਨਾਲ ਮਿਕਸ ਕਰ ਸਕਦੇ ਹੋ ਇਹਦੇ ਈਜ਼ੀਲੀ।
ਇਹ ਬਹੁਤ ਚੰਗੀ ਗੱਲ ਆ ਜਿਹੜੀ ਇਹਨਾਂ ਨੇ ਦੱਸੀ ਆ। ਰੇਟ ਰੇਟ ਮੈਂ ਦੱਸ ਹੀ ਦਿੰਦਾ ਹੁੰਦਾ ਹਰੇਕ ਪ੍ਰੋਡਕਟ ਦਾ, ਛੇ ਸੌ ਪਚੱਤਰ ਰੁਪਏ ਰੇਟ ਬਣੂ ਬਈ ਇਹ ਕਿੱਲੇ ਦਾ। ਤੇ ਕੱਟ ਵਾਲੀ ਨੋਜ਼ਲ ਦੇ ਨਾਲ, ਹੱਥ ਵਾਲੀ ਢੋਲੀ ਦੇ ਨਾਲ ਜਾਂ ਬੈਟਰੀ ਵਾਲੀ ਢੋਲੀ ਦੇ ਨਾਲ ਕਰ ਦਿਓ ਤਾਂ ਕਰ ਦਿਓ, ਕਿਉਂਕਿ ਉਹਦੇ ਨਾਲ ਦਵਾਈ ਸੋਹਣੀ ਹੁੰਦੀ ਆ। ਜਿਹੜੇ ਭੁੰਡੇ ਨੇ, ਭੁੰਡੇ ਨਾਲ ਕਰਦੇ ਆ ਜਦੋਂ, ਉਹਦਾ ਪ੍ਰੈਸ਼ਰ ਬਹੁਤ ਹੁੰਦਾ, ਉਨੀ ਪੱਤਿਆਂ ਤੇ ਦਵਾਈ ਨਹੀਂ ਪੈਂਦੀ। ਤੇ ਪਾਣੀ ਜਿਹੜਾ ਲਾਉਣਾ ਉਹ ਇੱਕ ਸੌ ਵੀਹ ਤੋਂ ਡੇਢ ਸੌ ਲੀਟਰ ਲਾਉਣਾ ਹੀ ਲਾਉਣਾ, ਇਹ ਧਿਆਨ ਨਾਲ ਰੱਖਿਓ। ਇਹ ਨਹੀਂ ਹੈਗਾ ਵੀ ਚਾਰ ਢੋਲੀਆਂ ਟਪਾ ਕੇ ਨਿਕਲ ਗਏ ਵਿੱਚੋਂ, ਨਾ, ਇੱਕ ਸੌ ਵੀਹ ਤੋਂ ਡੇਢ ਸੌ ਲੀਟਰ ਦੇ ਵਿੱਚ ਵਿੱਚ ਲਾਉਣੀ ਆ। ਸ਼ੌਂਕ ਦੇ ਨਾਲ ਅੱਠ ਨੌ ਢੋਲੀਆਂ ਲਾਓ, ਪਾਣੀ ਲਾਓ ਹੱਥ ਵਾਲੀ ਢੋਲੀ ਨਾਲ ਜਾਂ ਕੱਟ ਵਾਲੀ ਨੋਜ਼ਲ ਜ਼ਰੂਰੀ ਆ ਤੁਹਾਡੇ ਕੋਲੇ, ਬੈਟਰੀ ਵਾਲਾ ਪੰਪ ਜ਼ਰੂਰੀ ਆ। ਆਹਾ ਹੁਣ ਦੋ ਫੋਰ ਡੀ ਜਿਹੜੀ ਕਰਦੇ ਨੇ, ਦੋ ਫੋਰ ਡੀ ਤੁਸੀਂ ਦੇਖਿਆ ਕਿ ਹੋਣਾ ਪੁਰਾਣੀ ਦਵਾਈ ਹੈ। ਇੱਕ ਤਾਂ ਉਹ ਆ ਸਾਰੇ ਨਦੀਨਾਂ ਤੇ ਨਹੀਂ ਅਸਰ ਕਰਦੀ, ਨੋ ਡਾਊਟ ਜਿਹੜੇ ਇੱਕ ਦੋ ਨਦੀਨ ਮਾਰਦੀ ਆ, ਨਾਲ ਤੁਹਾਡੀ ਕਣਕ ਵੀ ਮਾਰ ਦਿੰਦੀ ਆ, ਝਟਕਾ ਮਾਰਦੀ ਆ, ਸਾਰੇ ਨਦੀਨ ਨਹੀਂ ਕਰਦੀ। ਤੇ ਸਿੱਟੇ ਤੇ ਅਸਰ ਜ਼ਰੂਰ ਪੈਂਦਾ, ਜਿੱਥੇ ਦੋ ਫੋਰ ਡੀ ਆਪਾਂ ਕੀਤੀ ਹੋਵੇ ਨਾ, ਉੱਥੇ ਸਿੱਟਾ ਵਿੰਗਾ ਟੇਢਾ ਜਿਹਾ ਨਿਕਲਦਾ, ਇਹ ਹਰੇਕ ਨੂੰ ਪਤਾ। ਤੇ ਇਹ ਵਾਲੀ ਜਿੱਥੇ ਆਪਾਂ ਪਿਕਸਾਰੋ ਕਰਤੀ, ਕੰਪਨੀ ਕਲੇਮ ਕਰਦੀ ਆ ਵੀ ਨਾ ਤਾਂ ਕਣਕ ਨੂੰ ਝਟਕਾ ਮਾਰੇ, ਨਾ ਕੋਈ ਸਿੱਟੇ ਤੇ ਅਸਰ ਆ। ਤੇ ਜਿੱਥੇ ਕਣਕ ਨੂੰ ਝਟਕਾ ਹੀ ਨਹੀਂ ਪੈਣਾ, ਸਿੱਟੇ ਤੇ ਕੋਈ ਅਸਰ ਹੀ ਨਹੀਂ, ਉੱਥੇ ਝਾੜ ਕਣਕ ਦਾ ਆਟੋਮੈਟਿਕਲੀ ਵੱਧ ਜਾਣਾ। ਤੇ ਨਦੀਨ ਇਹ ਛੱਡਦੀ ਨਹੀਂ। ਆਹ ਦੋ ਬਟਨ ਬੂਟੀ ਤੇ ਭਮੋਲ ਮਾਰਦੀ ਇਹਨਾਂ ਨੂੰ ਵੀ ਆ, ਪਰ ਇਹ ਲੇਬਲ ਕਲੇਮ ਨਹੀਂ ਕਰਦੇ। ਕਿਉਂ? ਕਿਉਂਕਿ ਇਹ ਕਹਿੰਦੇ ਆ ਵੀ ਦੋ ਤੋਂ ਚਾਰ ਪੱਤੇ ਦਾ ਜੇ ਹੋਊਗਾ ਤਾਂ ਹੀ ਮਾਰੂਗਾ। ਤੇ ਆਹ ਇਹ ਤਾਂ ਚਾਰ ਤੋਂ ਅੱਠ ਪੱਤੇ ਦਾ ਵੀ ਹੋ ਜੇ ਫਿਰ ਵੀ ਚੱਕ ਦਿੰਦੀ ਆ ਰੇਸ, ਠੀਕ ਹੈ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਦਵਾਈ ਤੁਸੀਂ ਗੁੱਲੀ ਡੰਡੇ ਤੋਂ ਵਰਤ ਰਹੇ ਹੋ, ਜਾਂ ਆਹ ਬਾਥੂ, ਪਾਲਕ, ਮੈਣਾ, ਖੰਡੀ, ਚਟਰੀ ਮਟਰੀ ਜੇ ਤੁਹਾਡੇ ਹੁੰਦਾ ਤਾਂ ਕਿਹੜੀ ਦਵਾਈ ਵਰਤ ਰਹੇ ਹੋ। ਮੈਂ ਤੁਹਾਨੂੰ ਰਿਕਮੈਂਡ ਕਰਦਾ ਵੀ ਇੱਕ ਵਾਰੀ ਥੋੜੇ ਜਿਹੇ ਏਰੀਏ ਦੇ ਵਿੱਚ ਤਾਂ ਜ਼ਰੂਰ ਟਰਾਇਲ ਲਾ ਕੇ ਦੇਖੋ, ਨਵੀਂ ਦਵਾਈ ਆ, ਸੌ ਪਰਸੈਂਟ ਕੰਮ ਕਰੂਗੀ ਕਰੂਗੀ। ਦੋ ਸੌ ਐਮ ਐਲ ਡੋਜ਼ ਆ, Corteva ਐਗਰੀ ਸਾਇੰਸ ਨੇ ਦਿੱਤੀ ਆ ਬਈ, ਪਿਕਜ਼ਾਰੋ ਇਹਦਾ ਨਾਂ ਗਾ। ਈਜ਼ੀਲੀ ਤੁਹਾਨੂੰ ਮਿਲ ਜੂ, ਜਿੱਥੋਂ ਮਰਜ਼ੀ ਲੈ ਲਿਓ, ਤੁਹਾਡੇ ਨੇੜੇ ਦੇ ਸਟੋਰ ਤੋਂ, ਨੇੜੇ ਦੇ ਦੁਕਾਨ ਤੋਂ, ਠੀਕ ਆ ਬਈ। ਕੰਟੈਕਟ ਧੁੰਦ ਵਾਲੇ ਮੌਸਮ ਦੇ ਵਿੱਚ ਅਸਰਦਾਰ, ਟੌਪ ਤੇ ਐਕਸਲ ਦੇ ਨਾਲ ਮਿਕਸ ਕਰ ਸਕਦੇ ਆ। ਛੇ ਸੌ ਪਚੱਤਰ ਰੁਪਏ ਰੇਟ, ਕੱਟ ਵਾਲੀ ਨੋਜ਼ਲ ਤੇ ਹੱਥ ਵਾਲੀ ਢੋਲੀ ਜਾਂ ਬੈਟਰੀ ਵਾਲੀ ਢੋਲੀ ਦੇ ਨਾਲ ਡੇਢ ਸੌ ਤੋਂ ਇੱਕ ਸੌ ਵੀਹ ਤੋਂ ਡੇਢ ਸੌ ਲੀਟਰ ਪਾਣੀ ਦੇ ਨਾਲ ਤੁਸੀਂ ਇਹ ਦਵਾਈ ਕਰ ਸਕਦੇ ਹੋ। Thank you so ਮੱਚ ਜੀ, ਹੋਰ ਵੀਡੀਓ ਦੇ ਵਿੱਚ ਮਿਲਾਂਗੇ। Thank you so much.